ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਇਸ ਸਮਾਗਮ ਦੇ ਵਿੱਚ ਆਯਾਲੀ ਜੀ ਦਾ ਜਿਹੜਾ ਲੈਕਚਰ ਹੈ ਉਹ ਆਪਾਂ ਸੁਣਦੇ ਆਏ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਟਿਕਟਾ ਦਿੱਤੀਆਂ ਜਾਂਦੀਆਂ ਨੇ ਸੋ ਕਹਿਣ ਤੋਂ ਭਾਵ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਜਿਹੜੇ ਫੈਸਲੇ ਨੇ ਉਹ ਵਰਕਰਾਂਆਂ ਦੇ ਭਾਵਨਾਵਾਂ ਅਨੁਸਾਰ ਹੋਣਗੇ ਤਾਂ ਮੇਰਾ ਕਹਿਣਾ ਹੈ ਕਿ ਕਦੇ ਕੋਈ ਦਿੱਕਤ ਨਹੀਂ ਆ ਸਕਦੀ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਕਿਸੇ ਵਿਅਕਤੀ ਨਾਲ ਨਾਰਾਜ਼ ਹੋ ਸਕਦੇ ਨੇ ਕਿਸੇ ਲੀਡਰ ਨਾਲ ਨਾਰਾਜ਼ ਹੋ ਸਕਦੇ ਨੇ ਪਰ ਪੰਜਾਬ ਦੇ ਲੋਕ ਕਦੇ ਸ਼੍ਰੋਮਣੀ ਅਕਾਲੀ ਦਲ ਨਾਲ ਨਾਰਾਜ਼ ਨਹੀਂ ਹੋ ਸਕਦੇ ਉਹਨਾਂ ਨੂੰ ਪਤਾ ਜੋਨ ਨੂੰ ਪਤਾ ਕਿ ਇਹ ਹੀ ਪਾਰਟੀ ਆ ਜਿਹੜੀ ਸਾਡੀ ਗਵਾਈ ਸਹੀ ਢੰਗ ਨਾਲ ਕਰ ਸਕਦੀ ਆ ਅੱਜ ਵੀ ਜੋ ਅੱਜ ਜੋ ਹਾਲਾਤ ਬਣੇ ਹੋਏ ਨੇ ਬਹੁਤ ਸਾਰੇ ਜਿਹੜੇ ਸ਼੍ਰੋਮਣੀ ਅਕਾਲੀ ਦਾ ਉਹ ਸੱਚੇ ਸਿਪਾਹੀ ਨੇ ਸੱਚੇ ਵਰਕਰ ਨੇ ਉਹਨਾਂ ਨੂੰ ਸ਼ਾਇਦ ਲੱਗ ਰਿਹਾ ਕਿ ਪਾਰਟੀ لیکن پارٹی دو پارٹی ہون گی پارٹی مضبوط ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਨਿਕਲੂਗੀ ਇਹ ਸਮੇਂ ਦੇ ਵਿੱਚੋਂ ٹھیک ہے پارٹی ਦੇ ਵਿੱਚ ਵੀ ਸੰਘਰਸ਼ ਚੱਲੇ ਰਹਿੰਦੇ ਨੇ لیکن ਇਹ ਲੜਾਈ ਸਿਧਾਂਤਾਂ ਦੀ ਆ ਕਿਸੇ ਉਧਰ ਦੀ لڑائی ਨਹੀਂ ਹੈਗੀ ਅਸੀਂ ਜਿਹੜੇ ਪੰਜ ਬੈਠੇ ਆ ਸਾਨੂੰ ਪੰਦ ਵੇਚਲੀ ਕਰਤੇ ਹੁਕਮ ਕਰਨ ਦੀ ਲੋੜ ਨਹੀਂ ਸਾਡੇ ਤੋਂ ਜਿਹੜਾ ਤਿਆਗ ਚਾਹੀਦਾ ਜਿਹੜੇ ਐਵੀਡੈਂਸ ਚਾਹੀਦੇ ਨੇ ਲਾਈਫ ਲਾਈਨ ਦੇ ਲਈ ਅਸੀਂ ਕੇ ਮੰਤ ਚਾਹੁੰਦਾ ਅਸੀਂ ਬਿਨਾ ਕਿਸੇ ਚੋਣ ਲੋੜੇ ਬਿਨਾ ਕਿਸੇ ਹੰਦੇ ਤੋਂ ਉਹ ਤੁਸੀਂ ਕੰਮ ਕਰਦੇ ਪਿਆ ਹੋਰੇ ਹਾਂ ਕਿਉਂ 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 ਕਿਸਾਨ ਜੇ ਅੱਜ ਮੇਰੀ ਪਛਾਣ ਹੈ ਤੇ ਤੇ ਕਿਉਂ ਆ ਰੋਪੜ ਲਾ ਕੇ ਅੱਜ ਤੁਸੀਂ ਸਰਕਾਰ ਦੇ ਰਹੇ ਕਿਉਂ ਇਹ ਦੇ ਕਰਕੇ ਸ਼ਰੋਮਣੀ ਅਕਾਲੀ ਦਲ ਕਰਕੇ ਆ ਕੋਈ ਸਾਡੀ ਲਿੰਜੀ ਕੋਈ ਹੋਂਦ ਨਹੀਂ ਜਿੰਨੇ ਵੀ ਲੀਡਰਸ਼ਿਪ ਐਂਦੀ ਆ ਚਾਹੇ ਪਹਿਲਾਂ ਵੀ ਸਾਡੇ ਲੀਡਰ ਚਾਹੇ ਪ੍ਰਕਾਸ਼ ਪਾਦਮ ਪੰਜ ਵਾਰ ਮੁੱਖ ਮੰਤਰੀ ਰਹੇ ਥੋੜਾ ਸਾਹ ਇਹਨਾਂ ਦੇ ਲੰਬਾ ਸਮਾਜ ਸ਼੍ਰੋਮਣੀ ਕੁੱਤਰੋਂ ਪਰੰਧਕ ਕਬੀਲੀ ਦੀ ਦਵਾਈ ਕੀਤੀ ਸੁਜੀਤ ਸਿੰਘ ਜੀ ਬਰਤਾਲਾ ਜਿਹੜੇ ਮੁੱਖ ਮੰਤਰੀ ਹੋਏ ਹੋਰ ਜਿੰਨੇ ਵੀ ਆਗੂ ਰਹੇ ਨੇ ਚਾਹੇ ਕੋਈ ਮੈਂਬਰ ਪਾਰਲੀਮੈਂਟ ਰਹਾ ਚਾਹੇ ਕੇਂਦਰ ਦੇ ਵਿੱਚ ਵਜ਼ੀਰ ਰਹਾ ਸੁਖਬੀਰ ਸਿੰਘ ਬਾਦਲ ਹਰ ਸਮੇਂ ਤੋਂ ਬਾਦਲ ਚਾਹੇ ਕੇਂਦਰ ਦੇ ਵਜ਼ੀਰਾਂ ਇਹਨਾਂ ਚਾਹੇ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਰਹੇ ਨੇ ਸਿਰਫ ਸ਼੍ਰੋਮਣੀ ਅਕਾਲੀ ਦਲ ਕਰਕੇ ਰਹੇ ਨਹੀਂ ਉਸ ਲਈ ਲੋਕ ਪੰਜਾਬ ਦੇ ਲੋਕ ਦੁਨੀਆਂ ਦੇ ਵਿੱਚ ਬੈਠੇ ਪੰਜਾਬੀ ਸ਼ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਨੇ ਉਹ ਇਸ ਲਈ ਪੰਜਾਬ ਦੇ ਭਲੇ ਦੇ ਲਈ ਇਸ ਪਾਰਟੀ ਨੂੰ ਬਚਾਉਣਾ ਇਸ ਨੂੰ ਮਜ਼ਬੂਤ ਕਰਨਾ ਇਹ ਅੱਜ ਸਮੇਂ ਦੀ ਵੱਡੀ ਲੋੜ ਆ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਪਿਛਲੇ ਸਮੇਂ ਚ ਰਹੀ ਆ ਤੇ ਆਗ ਸੇਵਾ ਤੇ ਕੁਰਬਾਨੀ ਇਸ ਦਾਦ ਰਿਆ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਇਸ ਲਈ ਤੇ ਕੁਰਸੀ ਦੇ ਕੋਈ ਜਗ੍ਹਾ ਨਹੀਂ ਇਸ ਪਾਰਟੀ ਦੇ ਵਿੱਚ ਕੁਰਸੀਆਂ ਵੜੀਆਂ ਪਾਰਟੀਆਂ ਹੋਰ ਨੇ ਸਾਡੀ ਤਾਂ ਪਾਰਟੀ ਤਿਆਗ ਵਾਲੀ ਪਾਰਟੀ ਆ ਸੇਵਾ ਤੇ ਕੁਰਬਾਨੀ ਵਾਲੀ ਪਾਰਟੀ ਆ ਸੋ ਇਸ ਲਈ ਇਹ ਜਿਹੜੇ ਆਗੂ ਮਾਨੂੰ ਇਹ ਲੜਾਈ ਆ ਸਾਡਾ ਕੋਈ ਸੁਖੀ ਸੀ ਫਾਦਲਾ ਫੇਰੀ ਬਹੁਤ ਨੇੜਤਾ ਰਹੀ ਆ ਭਰਾਵਾਂ ਵਰਗੇ ਸਬੰਧ ਰਹੇ ਨੇ ਕੋਈ ਨਿੱਜੀ ਰੋਣਾ ਨਹੀਂ ਲੜਾਈ ਸਿਧਾਂਤੇ ਕਾ ਲੜਾਈ ਆ ਕਿ ਪਾਰਟੀ ਦਾ ਇਤਿਹਾਸ ਕੀ ਕਹਿੰਦਾ ਪਾਰਟੀ ਦੇ ਸਿਧਾਂਤ ਕੀ ਕਹਿੰਦੇ ਆ ਤੇ ਸਾਡਾ ਦੁਨੀਆ ਦੇ ਵਿੱਚ ਬੈਠਾ ਪਾਰਟੀ ਨੂੰ ਜਿਹੜਾ ਪੰਥ ਦਰਤੀਆ ਪੰਥ ਭ੍ਰਸਤ ਜਿਹੜੇ ਸਾਡੇ ਲੋਕ ਨੇ ਪੰਜਾਬੀ ਨੇ ਇਹ ਸਿਗਨੀਫਿਕੇਟਾ ਹੈ ਵੀ ਨੇ ਹੋਰ ਵੀ ਧਰਮਾਂ ਦੇ ਜਿਹੜੇ ਲੋਕ ਨੇ ਉਹ ਵੀ ਇਸ ਪਾਰਟੀ ਨੂੰ ਬਹੁਤ ਪਿਆਰ ਕਰਦੇ ਨੇ ਕੋ ਇਸ ਲਈ ਇਹ ਸਿਧਾਂਤਿਕ ਲੜਾਈ ਜਾਂ ਕੋਈ ਨਿੱਜੀ ਕਿਸੇ ਸਵਾਦ ਦੀ ਲੜਾਈ ਨਹੀਂ ਸੋਦੇ ਲਈ ਸਾਰੇ ਜੀ ਦੇ ਸਾਥ ਦਿਓ ਤਾਂ ਜੋ ਆਪਾਂ ਇਸ ਪਾਰਟੀ ਨੂੰ ਮਜ਼ਬੂਤ ਕਰੀਏ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ